ਸੁਖਜਿੰਦਰ ਤੇ ਖੁਸ਼ੀ ਕਿਹਦੇ ਸਾਡੇ ਗੱਗੂ ਤੇ ਖੁਸ਼ੀ ਸੁਖਚੈਨ, ਉਹ ਕਦੇ
ਹਾਂ ਸਤਵੀਰ, ਹਾਂ ਸਤਵੀਰ।
ਅਸੀਂ ਪੂਲ ਕਲੀਅਰ ਕਰਾਂਗੇ, ਜਿੱਤ ਕੀ ਗਏ।
ਲੈਗਾਂ ਪੈਰ ਉਧਰਲੇ ਪਾਸੇ ਨੇ। ਪੱਪੂ ਪਟਾਕੇ ਨੂੰ ਐਕਸ਼ਨ ਕਰਦਾ ਨਾ ਤੇ ਗਿਆਰਾਂ ਸੌ ਦੇਵਾਂਗੇ।
ਸਾਡੇ ਕੋਲ ਸਾਰੀ ਦੁਨੀਆ ਸਾਡੇ ਕੋਲ ਹੀ ਹੈ।
ਲੈ ਵੀ ਰਾਜਪਾਲ, ਪੁੱਛ ਤਾਜਵਿੰਦਰ ਨੂੰ, ਪੁੱਛ ਹਰਮਨ ਹੋਰਾਂ ਨੂੰ, ਕਿਹਦੇ ਜੱਗੇ ਨੂੰ ਵੀ ਇਹ ਚੇਸ ਕਰਦੇ ਕਿੰਨੇ ਦਈਏ ਮੁੰਡੇ ਨੂੰ? ਜੇ ਚੇਸ ਕਰਦੀ ਇੱਥੋਂ ਟੀਮ, ਜੇ ਚਾਰ ਵਾਰਾਂ ਦੇ ਚੇਸ ਕਰਦੀ ਆ ਜਲਾਲਵਾਲਾ ਤਾਜ ਤੇ ਖੁਸ਼ੀ ਇਕਵੰਜਾ ਸੌ।
ਨਹੀਂ, ਕਿਹੜੇ ਕਿਹੜੇ ਪਲੇਅਰ ਇਹਨਾਂ ਕੋਲੇ? ਇੱਕ ਕੈਥਲ ਵਾਲੀ ਚ ਖੇਡਦਾ ਏ।
ਤਾਜਵਿੰਦਰ ਆਸਟ੍ਰੇਲੀਆ, ਖੁਸ਼ੀ ਸਿੱਧੂ ਕਹਿੰਦਾ ਵੀ ਇਕਵੰਜਾ ਸੌ ਦੇਵਾਂਗੇ, ਇਕਵੰਜਾ ਸੌ ਦੇਵਾਂਗੇ, ਇਕਵੰਜਾ ਸੌ ਦੇਵਾਂਗੇ।
ਓ ਯਾਰ, ਉਹੀ ਤਾਂ ਗੱਲ ਆ ਯਾਰ, ਆਪਾਂ ਲੋਕਲ ਜੇ ਪਲੇਅਰ ਆਪਾਂ ਚੱਕਦੇ ਨਹੀਂ, ਤੁਸੀਂ ਚੱਕਦੇ ਕਿਉਂ ਨਹੀਂ ਫੇਰ ਲੋਕਲ ਪਲੇਅਰ?
ਖੜੇ ਰਹੋ, ਖੜੇ ਰਹੋ, ਖੜੇ ਰਹੋ। ਜੇਤੂ ਦਾ ਮੈਚ ਦੂਜਾ ਪੂਲ ਕਲੀਅਰ ਹੈ।
ਪ੍ਰੇਮ ਵਰਗੇ ਨੂੰ ਕਿਉਂ ਨਹੀਂ ਚੱਕਦੇ?
ਖੜੇ ਰਹੋ, ਖੜੇ ਰਹੋ।
ਪ੍ਰੇਮ ਨੂੰ।
ਉਚਾਣੇ ਵਾਲਾ ਕਿਹਦੇ ਬਾਰਨਰ ਮੋੜਤਾ ਮੁੰਡਿਆਂ ਨੇ।
ਹਾਂ, ਜੰਟਾ ਸਹੀ ਆ, ਰੰਮੀ ਸਹੀ ਆ, ਸ਼ੇਰਾਂ ਵਾਲੀ ਵਾਲਾ।
ਮੀਰਪੁਰ ਦੀ ਕਦੇ ਮੰਨੀ ਪਰਮੰਨੀ ਟੀਮ ਹੈ, ਹੈਪੀ ਹੈ ਕਦੇ ਮੀਰਪੁਰ ਦਾ। ਲਓ ਸਭਣੇ ਕਦੇ ਚੋਟੀ ਦਾ ਮੱਲਾ ਹੈ, ਆਓ ਕਦੇ ਸਿਰਾ ਕਰ ਦਿੱਤਾ ਹੈ।
ਓਏ ਉਹਨੇ ਵੀ ਬਾਲ ਹੀ ਨਹੀਂ ਕੀਤੀ, ਤੂੰ ਦੱਸ ਭੈਣ ਬੋਲਿੰਗ ਕੀ ਆ ਯਾਰ ਉਹਦੀ।
ਮੰਨੀ ਪਰਮੰਨੀ ਬੋਲਿੰਗ ਅਟੈਕ ਹੈ। ਲਓ ਸਭਣੇ ਦਰਲੇ ਪਾਸੇ ਆਊਟ ਹੋ ਗਏ ਖਿਡਾਰੀ ਦਾ ਕਦੇ ਚਲਾ ਗਿਆ ਕਦੇ ਖੇਡ ਦੇ ਗਰਾਊਂਡ ਦੇ ਉੱਪਰ।
ਉਹਨੇ ਜਾਂ ਲੇਲੇ ਵਾਲੇ ਵਾਲੇ ਨੇ
ਲਓ ਸਭਣੇ ਕਦੇ ਬਾਲ ਪਾਉਣ ਦੇ ਲਈ ਚੋਪੜਾ ਕਦੇ।
ਚਿੱਤੜਾਂ ਦੇ ਭਾਵੇਂ ਮਾਰੀ ਜਾਂਦਾ ਤਾਂ।